ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ, ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰੀਆ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਬਾਈ।
ਮੋਬਾਈਲ ਨੰਬਰ ਜੀ?
8699077978 ਬਾਈ।
ਠੀਕ ਹੈ ਵੀਰੇ, ਦੋ ਨਗ ਆ ਜੀ।
ਹਾਂਜੀ ਬਾਈ।
ਠੀਕ ਹੈ, ਇਧਰੋਂ ਵੱਡੀ ਵੈੜ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਸੂਆ ਬਾਈ ਦੂਜਾ ਸੂਈ ਵੀ ਆ।
ਕਦੋਂ ਸੂਈ ਹੈ ਜੀ?
ਬਾਈ ਇਹਨੂੰ ਮੰਨ ਕੇ ਚੱਲ ਵੀ ਹੋ ਗਏ ਹੋਣਗੇ 4.5 5 ਮਹੀਨੇ।
ਠੀਕ, ਆਪਣੀ ਲਿਆਂਦੀ ਵੀ ਆ।
ਹਾਂ ਬਾਈ, ਆਪਣੀ ਲਿਆਂਦੀ।
ਏਆਈ ਵਗੈਰਾ ਹੋਈ ਹੈ ਜੀ?
ਬਾਈ ਮਾਲਕਾਂ ਨੇ ਦੱਸਿਆ, ਪਰ ਆਪਣੇ ਵੱਲੋਂ 100% ਖਾਲੀ।
ਠੀਕ ਆ, ਦੁੱਧ ਕਿੰਨਾ ਤਿਆਰ ਆ ਜੀ?
ਹਾਂ, ਦੁੱਧ ਇਹ ਥੱਲੇ ਬਾਈ 8 ਕਿਲੋ 7 ਕਿਲੋ ਚਵਾ ਕੇ ਦੇਵਾਂਗੇ ਆਪਾਂ।
ਥਣਾਂ ਦੀ ਡਨ ਆ ਜੀ?
ਹਾਂ ਬਾਈ, ਥਣਾਂ ਦੀ ਡੰਨ ਆ, ਮੰਨ ਕੇ ਚੱਲ ਵੀ ਮਾੜਾ ਉਹ ਥਣ ਚ ਭੂਰ ਮਾਰੀ ਮਾੜੀ ਜਿਹੀ ਬੇਮਲੂਮੀ ਜੀ।
ਥੋੜਾ ਜਿਹਾ ਛਿੱਟਾ ਭੂਰ ਜੀ ਬਣਦੀ ਆ।
ਹਾਂ ਹਾਂ ਹਾਂ, ਮਾੜੀ ਮੋਟੀ ਜਿਹੀ ਬਣਦੀ।
ਦੁੱਧ ਤਾਂ ਪੂਰਾ?
ਹਾਂ, ਦੁੱਧ ਪੂਰਾ ਬਾਈ, ਥਣ ਇੱਕੋ ਜਿਹਾ, ਕੋਈ ਵੱਧ ਨਹੀਂ ਘੱਟ ਨਹੀਂ।
ਠੀਕ ਹੈ ਵੀਰੇ, ਕਿੰਨਾ ਦੁੱਧ ਦੱਸਿਆ ਸੀਗਾ?
ਇਹਦੇ ਥੱਲੇ ਬਾਈ 8 ਕਿਲੋ।
ਤੋਰ ਕੇ ਦਿਖਾ ਦੇ ਵੀਰੇ। ਸੂਆ ਬਾਈ ਦੱਸਦਾ ਦੂਜਾ ਸੂਈ ਹੈ ਜੀ, ਲਗਭਗ ਬਾਈ ਦੱਸਦਾ ਕਿ 4 4.5 ਮਹੀਨੇ ਹੋਏ ਸੂਈ ਨੂੰ, ਤੁਸੀਂ ਜਿੰਨਾ ਸਮਾਂ ਮਰਜ਼ੀ ਮੰਨ ਲਓ, ਕਿਉਂਕਿ ਬਾਈ ਦੀ ਲਿਆਂਦੀ ਹੋਈ ਹੈ ਜੀ। ਨੈਟ 8 ਕਿਲੋ ਦੁੱਧ ਤਿਆਰ ਹੋਊਗਾ, 2 ਟਾਈਮ 4 ਟਾਈਮ 6 ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਵਜਨ ਵਜੂਦ ਵੀ ਕਰਮ ਵਾਲੀ ਦਾ ਚੰਗਾ ਜੀ।
ਬਾਕੀ ਮੂੰਹ ਮੱਥੇ ਦੀ ਵੀ ਸੋਹਣੀ ਆ ਬਾਈ, ਥਾਨ ਥੁਣ ਬਹੁਤ ਸੋਹਣਾ ਲੱਗਾ।
ਸਹੀ ਗੱਲ ਹੈ ਜੀ, ਮੂੰਹ ਮੱਥੇ ਦੀ ਵੱਡੀ ਮੱਝ, ਵੱਡੀ ਗਾਂ ਹੈ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਇੱਕ ਥਣ ਚੋਂ ਬਾਈ ਕਹਿੰਦਾ ਥੋੜਾ ਜਿਹਾ ਫੁਹਾਰਾ ਬਣਦਾ ਬੇਮਲੂਮਾ ਜਿਹਾ, ਉਹ ਤਾਂ ਦੱਸਦਾ ਕੋਈ ਵੀਰ ਸੱਜਣ ਦੂਰੋਂ ਨੇੜੋਂ ਚੱਲ ਕੇ ਆਵੇ ਤੇ ਉਹਨੂੰ ਫਿਰ ਸੌਖਾ ਰਹਿੰਦਾ। ਠੰਡੀ ਸੀਲ ਦੀ ਗਾਰੰਟੀ ਆ?
ਬਾਅਦ ਚ ਅਗਲਾ ਕਹਿੰਦਾ ਬਾਈ ਹਾਂ ਬਾਈ, ਠੰਡੀ ਸੀਲ ਦੀ ਫੁੱਲ ਗਾਰੰਟੀ, ਭਾਵੇਂ ਕੋਈ ਐਂ ਬਹਿ ਜਾਵੇ ਲੈ ਬਾਈ। ਉਹ ਆਹ ਥਾਂ ਚੋਂ ਬਾਈ ਜਿਹੜਾ ਫੁਹਾਰਾ ਆਵੇ ਆਪਾਂ ਇੱਥੋਂ ਵਿਖਾ ਦਿੰਦੇ।
ਠੀਕ ਆ ਵੀਰੇ, ਮਾਰ ਦੇ ਮਾੜਾ ਜਿਹਾ, ਇੰਨਾ ਕੁ ਬਣਦਾ, ਬਾਹਲਾ ਨੀਗਾ ਜਾਨੀ ਥੋੜਾ ਜਿਹਾ ਬਣਦਾ।
ਹਾਂ,
ਡਿਮਾਂਡ ਵੀਰੇ ਦੀ?
ਡਿਮਾਂਡ ਬਾਈ ਆਪਾਂ ਇਹਦਾ ਮੁੱਲ ਕੁਛ ਕਰੀਏ 21,000 ਦੀ ਵੈੜ ਦੇ ਦਾਂਗੇ।
ਹੋ ਜੂ ਮਾਨਤਾਨ?
ਬਾ ਮਾਨ ਤਾਂ ਨਹੀਂ ਆ ਬਾਈ। ਹਾਂ, ਚਲੋ ਵੱਛੀਆਂ ਵਾਲਾ ਹੀ ਆ ਬਾਈ, ਵੱਛੀਆਂ ਵਾਲਾ ਹੀ।
ਪੂਰਾ ਹੀ ਆ, ਵੱਛੀਆਂ ਵਾਲਾ ਹੀ ਆ। ਠੀਕ ਆ ਜੀ, ਠੀਕ ਆ ਵੀਰੇ। ਤੇ 2 ਨੰਬਰ ਨਗ ਇਹਦਾ ਸੂਆ ਕਿੰਨਾ ਜੀ?
ਹਾਂ ਬਾਈ, 2 ਨੰਬਰ ਨਗ ਪਹਿਲਾ ਸੂਆ ਸੂਈ ਆ ਵੈੜ, ਦੰਦੋਂ ਪੂਰੀ ਆ ਬਾਈ।
ਦੰਦੋ ਜੀ? ਕਦੋਂ ਸੂਈ ਹੈ ਜੀ?
ਬਾਈ ਮੰਨ ਕੇ ਚੱਲ ਆਪਾਂ ਸਿੱਧੀ ਤੇ ਸਾਫ਼ ਗੱਲ ਹੀ ਬੰਦੇ ਆਪਾਂ ਦੱਸ ਦਿੰਦੇ ਆ, ਜਿੱਥੋਂ ਆਪਾਂ ਵੈੜ ਲਈ ਆ ਵੀ ਸੂਈ ਨੂੰ ਬਾਈ ਇਹਨੂੰ ਮਹੀਨਾ ਸਵਾ ਮਹੀਨਾ ਹੋ ਗਿਆ, ਜਿੰਨਾ ਟਾਈਮ ਅਗਲਾ ਮਰਜ਼ੀ ਮੰਨ ਲਵੇ।
ਠੀਕ ਹੈ ਜੀ, ਠੀਕ ਹੈ ਜੀ,
ਉਹਨਾਂ ਕੋਲੇ ਦੋ ਬੰਦਿਆਂ ਕੋਲੇ ਗਾਵਾਂ ਸੀਗੀਆਂ, ਇੱਕ ਵੈੜ ਡੈੱਡ ਹੋ ਗਈ, ਉਹ ਸੂਈ ਵੀ ਸੀਗੀ, ਉਹਦਾ ਬੱਚਾ ਉਹਨਾਂ ਨੇ ਨਾਲ ਦਿੱਤਾ
ਠੀਕ ਹੈ ਜੀ। ਹਾਂਜੀ, ਜਾਣੀ ਜਿਹੜੀ ਵੈੜ ਦਾ
ਵੀ ਉਹ ਇਹ ਇਸੇ ਦੁੱਧ ਤੇ ਪਲਿਆ ਵਾ, ਇਹਦੇ ਦੁੱਧ ਤੇ ਹੀ ਬੱਚਾ।
ਹਾਂ, ਛੋਟੇ ਹੁੰਦੇ ਜਦੋਂ ਇਹ ਸੂਈ ਉਹਦੀ ਮਰ ਗਈ।
ਹਾਂ, ਉਦੋਂ ਹੀ ਮਰ ਗਈ ਸੀ ਬਾਈ।
ਠੀਕ ਹੈ ਜੀ, ਜਾਣੀ ਬੱਚਾ ਇਹਦੇ ਦੁੱਧ ਤੇ ਪਾਲਿਆ, ਇਹ ਇਹਦਾ ਨਹੀਂ ਬੱਚਾ।
ਹਾਂ, ਇਹਦਾ ਨੀ ਗਾ ਬਾਈ, ਆਪਾਂ ਕਹਿਣ ਨੂੰ ਇਹਦਾ ਕਹਿ ਦਈਏ ਛਡਾ ਵੀ ਲੈਂਦੀ ਆ, ਮੰਨ ਕੇ ਚੱਲ ਮੋਹ ਵੀ ਵਧੀਆ ਕਰਦੀ, ਚੱਟਦੀ ਵੀ ਵਧੀਆ ਬਾਈ।
ਠੀਕ ਆ,
ਹਾਂ, ਪਰ ਉਹਨਾਂ ਨੇ ਨਾਲ ਦਿੱਤਾ, ਆਪਾਂ ਨਾਲ ਦੇਵਾਂਗੇ।
ਉਹਨਾਂ ਕੋਲ ਦੋ, ਇੱਕ ਤੁਹਾਨੂੰ ਦਿੱਤੀ, ਇੱਕ ਮਰ ਗਈ।
ਹਾਂ ਹਾਂ ਬਾਈ, ਕਿਉਂਕਿ ਉਹਨਾਂ ਕੋਲੇ ਹੋਰ ਪਸ਼ੂ ਤਾਂ ਹੈ ਨਹੀਂ ਸੀ, ਫਿਰ ਬੱਚਾ ਆਪਾਂ ਨੂੰ ਤਾਂ ਨਾਲ ਲਿਆਉਣਾ ਪਿਆ।
ਠੀਕ ਹੈ ਜੀ, ਤੇ
ਉਹਨਾਂ ਨੇ ਬਈ ਪਹਿਲਾਂ ਗੱਲ ਕੀਤੀ ਸੀ, ਕਿਉਂਕਿ ਆਪਾਂ ਹੁਣ ਐਵੇਂ ਕਹਿੰਦੇ ਬਾਈ ਇਹਦਾ ਗਾ, ਆਪਾਂ ਉਹ ਕੰਮ ਨਹੀਂ ਕਰਨਾ ਬਾਈ।
ਉਹਦਾ ਫਾਇਦਾ ਨਹੀਂ ਕੋਈ।
ਤੇ ਜਿਹੜਾ ਚੋਣ ਨਾਲ ਹੀ ਦੇਣਾ ਬਾਈ ਇਹਦੇ ਆਪਾਂ।
ਠੀਕ ਹੈ ਜੀ, ਹੁਣ ਨਾਲ ਹੀ ਦੇਣਾ ਬੱਚਾ, ਜਾਣੀ ਮਹੀਨਾ ਸਵਾ ਮਹੀਨਾ ਹੋ ਗਿਆ ਸੂਈ ਨੂੰ, ਜਿੰਨੇ ਟਾਈਮ ਦੀ ਮਰਜ਼ੀ ਮੰਨ ਲੈ, ਭਲਾ ਦੋਵਾਂ ਦੀ ਮੰਨ ਲੈ।
ਹਾਂਜੀ ਬਾਈ। ਹਾਂ, ਤੇ ਦੁੱਧ ਬਾਈ ਇਹਦੇ ਥੱਲੇ ਸਹੀ ਜਿਹੜਾ ਚੋਣ ਵਾਲਾ ਹੋਊਗਾ ਵੱਧ 10 ਕਿਲੋ ਦੁੱਧ ਆ ਬਾਈ।
10 ਕਿਲੋ।
ਹਾਂ, ਚਵਾਈ ਚੂਈ ਦੀ ਪੂਰੀ ਫੁੱਲ ਸੀਲ ਠੰਡੀ ਆ, ਮੰਨ ਕੇ ਚੱਲ ਚਵਾਈ ਬਹੁਤ ਜ਼ਿਆਦਾ ਚੰਗੀ ਲੱਗੀ ਆ ਬਾਈ।
ਥਣਾਂ ਦੀ ਡਨ ਹੈ ਜੀ।
ਹਾਂ, ਥਣਾਂ ਦੀ ਡਨ ਆ ਬਾਈ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ।
ਆਵੇ ਬੱਚੇ ਨੂੰ ਕੁਛ ਨਹੀਂ ਆਂਦੀ, ਨਾ ਮਾਰਦੀ ਨਾ ਕਰਦੀ, ਥੱਲੇ ਵੀ ਛਡਾ ਲੈਂਦੀ, ਪਰ ਆਪਣਾ ਹੱਕ ਆ ਬਾਈ ਦੱਸਣ ਦਾ।
ਸਹੀ ਗੱਲ ਹੈ, ਫਿਰ ਛੋਟਾ ਹੁੰਦਾ ਇਹਦੇ ਦੁੱਧ ਤੇ ਪਲਿਆ ਤਾਂ ਕਰਕੇ ਵੈੜ ਵੀ ਕਰਦੀ ਆ।
ਹਾਂ,
ਸੂਆ ਪਹਿਲਾ ਜੀ, ਮਹੀਨੇ ਤੋਂ ਪਲੱਸ ਸਮਾਂ ਮਾਲਕਾਂ ਨੇ ਦੱਸਿਆ, ਤੁਸੀਂ ਜਿੰਨਾ ਸਮਾਂ ਮਰਜ਼ੀ ਮੰਨ ਲਿਓ ਜੀ। ਬੱਚਾ ਇਹਦਾ ਨੀਗਾ ਨਾਲ ਤਾਂ ਦਿੱਤਾ ਕਿਉਂਕਿ
ਬਾਕੀ ਇਹਦੀ ਬਿਊਟੀ ਵੇਖ ਬਾਈ, ਸਕਿਨ ਵੀ ਜਮਾਂ ਜਮਾਂ ਲਾਲ ਲਾਲ ਰੰਗ ਤੋਂ।
ਸਹੀ ਗੱਲ ਹੈ ਜੀ। ਬਾਕੀ ਗਰਮੀਆਂ ਦਾ ਤੋਹਫਾ ਜੀ, ਦੁੱਧ ਸੰਘਣਾ ਹੋਊਗਾ, ਫੈਟ ਆਊ ਚੰਗੀ ਆ।
ਆਹ ਸਿੰਘ ਹਿਲਦਾ ਬਾਈ, ਸਿੰਘ ਹਿਲਦਾ।
ਵੈਸੇ ਹੀ ਆ ਫੋਟ ਜੀ ਮਾੜੀ ਜੇ ਲੈ ਵੀ ਜਾਊ, ਜੇ ਲਵਾਉਣੀ ਹੋਵੇ ਤਾਂ ਬਣ ਜੂਗੀ। ਬਾਕੀ ਚਮਕ ਦਮਕ ਵਾਲੀ ਵੱਛੀ ਆ, 10 ਕਿਲੋ ਨੈਟ ਦੁੱਧ ਤਿਆਰ ਆ, 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਠੰਡੀ ਸੀਲ ਪੂਰੀ ਆ।
ਹਾਂ ਬਈ, ਠੰਡੀ ਸੀਲ ਫੁੱਲ ਆ ਬਈ, ਚਵਾਈ
ਤੇ ਮਿਲਦੀ ਵੀ ਇਹ ਬੱਚੇ ਤੇ ਕਿ ਵੈਸੇ ਹੀ ਮਿਲ ਪੈਂਦੀ ਆ?
ਬਾਈ ਮੰਨ ਕੇ ਚੱਲ ਆਪਾਂ ਦੱਸ ਦਿੰਦੇ ਆ ਵੀ ਜੇ ਤਾਂ ਅਗਲੇ ਨੇ ਬੱਚੇ ਤੇ ਚੋਣੀ ਆ ਫਿਰ ਤਾਂ ਬਾਈ ਮਾੜਾ ਮੋਟਾ ਕਰੂਗੀ।
ਠੀਕ ਆ, ਠੀਕ ਆ, ਠੀਕ ਆ,
ਹਾਂ, ਤੇ ਜੇ ਅਗਲੇ ਨੇ ਮੰਨ ਕੇ ਚੱਲ ਵੀ ਬਿਨਾਂ ਬੱਚੇ ਤੋਂ ਚੋਣੀ ਆ ਫਿਰ ਭਾਵੇਂ ਬਾਈ 2 ਘੰਟੇ ਬੈਠਾ ਰਹੇ ਅਗਲਾ।
ਠੀਕ ਆ, ਠੀਕ ਆ। ਜਾਣੀ ਬੱਚਾ ਥੱਲੇ ਘੱਟ ਛਡਾਉਂਦੀ ਆ।
ਹਾਂ, ਥੱਲੇ ਘੱਟ ਛਡਾਉਂਦੀ ਆ ਬਾਈ ਬੱਚਾ।
ਠੀਕ ਆ ਜੀ। ਤੇ ਜਮਾ ਲੈਣ ਦੇਣ ਵਾਲੀ ਡਿਮਾਂਡ?
ਜਮਾਂ ਜਾਇਜ਼ 21,000 ਦੀ ਇਹ ਦੇ ਦਾਂਗੇ ਬਾਈ।
ਜੈ ਜੀ। 21 ਤੇ 21 ਬਣ ਗਿਆ 42, ਜੋੜਾ ਲੈ ਜੇ।
ਹਾਂਜੀ ਬਾਈ, ਬਾ ਮਾਨ ਤਾਨ ਕਰ ਦਾਂਗੇ ਫਿਰ। ਹਾਂ, ਮੰਨ ਕੇ ਚੱਲ ਆਪਾਂ ਐ ਵੀ ਕਹਿ ਸਕਦੇ ਵੀ ਬੱਚਾ ਇਹਦਾ, ਪਰ ਆਪਾਂ ਉਹ ਕੰਮ ਨਹੀਂ ਕਰਨਾ ਬਾਈ, ਵੀਡੀਓ 'ਚ ਦੱਸਿਆ ਚੰਗੀ ਗੱਲ।
ਠੀਕ ਹੈ, ਉਹਦਾ ਫਾਇਦਾ ਨਹੀਂ ਕੋਈ, ਲਾਂਭਾ ਲੈਣ ਦਾ ਫਾਇਦਾ ਨਹੀਂ, ਕੱਲ ਨੂੰ ਪਸ਼ੂ ਹੀਟ ਕੱਢਿਆ ਹੋਵੇ ਤੇ ਫਿਰ ਗਲਤ ਹੋ ਜਾਂਦੀ ਹੈ ਗੱਲ।
ਹਾਂ ਹਾਂ, ਕਿਉਂਕਿ ਇਹਦੇ ਨਾਲ ਆਇਆ, ਇਹਦੇ ਨਾਲ ਹੀ ਆਪਾਂ ਦੇਵਾਂਗੇ ਗਾਂ, ਅਗਲਾ ਭਾਵੇਂ ਇਹਦਾ ਕਹਿ ਕੇ ਵੇਚ ਲਵੇ, ਆਪਾਂ ਨੂੰ ਕੋਈ ਚੱਕਰ ਨਹੀਂ।
ਠੀਕ ਹੈ ਵੀਰੇ, ਬਾਕੀ ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।